ਹੈਲੋ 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 ਹੈਲੋ, ਇੱਧਰੋਂ ਕਿੱਧਰੋਂ ਆਇਆ? ਇੱਧਰ ਕਹਾਂ ਸੇ ਆਇਆ ਹੈ? ਅੱਛਾ, ਇੱਧਰ ਬਾਥਰੂਮ ਕਰਕੇ ਆਇਆ। ਇਹ ਬਾਥਰੂਮ ਹੈ। ਅੱਗੇ ਵੀ ਇੱਕ ਬੰਦਾ ਗਿਆ ਨਾ। ਦੇਖੋ, ਤੁਸੀਂ ਤਸਵੀਰਾਂ ਦੇਖ ਲਓ, ਇਹ ਮੰਡੀ ਦੀਆਂ ਤਸਵੀਰਾਂ। ਲੋਕ ਇੱਥੋਂ ਸਬਜ਼ੀ ਲੈਣ ਆਉਂਦੇ ਆ। ਆ ਮੇਰੇ ਹਿਸਾਬ ਨਾਲ ਥੋੜਾ ਹੀ ਹਟਮਾ ਆ। ਆ ਦੇਖੋ, ਲੋਕੀ ਬਾਥਰੂਮ ਕਰਦੇ ਪਏ ਆ। ਕੀ ਇਹ ਜਗ੍ਹਾ ਬਾਥਰੂਮ ਦੀ? ਹਾਂਜੀ ਬਾਬੂ ਜੀ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ? ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ। ਕਿੱਥੋਂ ਆਏ? ਇੱਧਰ ਕੀ ਕਰਕੇ ਆਏ? ਇੱਧਰ ਬਾਥਰੂਮ ਕਰਕੇ ਆਏ? ਇਹ ਬਾਥਰੂਮ ਆ? ਨਹੀਂ, ਭਾਵੇਂ ਜਿੱਦਾਂ ਮਰਜ਼ੀ ਦਾ ਹੈ ਤਾਂ ਮੰਡੀ ਦੇ ਵਿੱਚ ਹੀ ਆ, ਪਰ ਚੰਗਾ ਲੱਗਦਾ? ਤੁਸੀਂ ਆਪ ਦੱਸੋ। ਹਾਂਜੀ, ਤੇ ਕੀ ਕੰਮ ਕਰਦੇ ਤੁਸੀਂ? ਹੈਂ? ਤੁਸੀਂ ਰਿਕਸ਼ਾ ਚਲਾਉਂਦੇ, ਤੁਹਾਨੂੰ ਪਤਾ ਵੀ ਇੱਥੋਂ ਇੱਥੋਂ ਸਬਜ਼ੀ ਸਾਰੀ ਜਾਂਦੀ, ਮੁਸ਼ਕ ਕਿੰਨੀ ਬਦਬੂ ਆਉਂਦੀ। ਸਹੀ ਆ ਗਲਤ ਆ? ਸਹੀ ਆ ਜਾਂ ਗਲਤ ਆ? ਹੈਂ? ਬਿਲਕੁਲ ਸਹੀ ਆ ਬਾਥਰੂਮ ਕਰਨਾ ਇੱਥੇ?
ਚਲੋ ਨਹੀਂ, ਗਲਤੀ ਹੋ ਗਈ।
ਨਹੀਂ, ਸਹੀ ਆ ਜਾਂ ਗਲਤ ਆ, ਪਹਿਲਾਂ ਦੱਸੋ। ਹੈਂ? ਸਹੀ ਆ ਜਾਂ ਗਲਤ ਆ?
ਗਲਤੀ ਆ।
ਇਹ ਗੋਲੀ ਹੈ ਖਰਾ ਫਿਰ ਲੱਗੇਗਾ ਖਰਾ। ਵੀਹ ਰੁਪਏ ਕਿਲੋ ਪਿਆਜ਼।
ਹੈਲੋ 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 ਹੈਲੋ, ਇੱਧਰੋਂ ਕਿੱਧਰੋਂ ਆਇਆ? ਇੱਧਰ ਕਹਾਂ ਸੇ ਆਇਆ ਹੈ? ਅੱਛਾ, ਇੱਧਰ ਬਾਥਰੂਮ ਕਰਕੇ ਆਇਆ। ਇਹ ਬਾਥਰੂਮ ਹੈ। ਅੱਗੇ ਵੀ ਇੱਕ ਬੰਦਾ ਗਿਆ ਨਾ। ਦੇਖੋ, ਤੁਸੀਂ ਤਸਵੀਰਾਂ ਦੇਖ ਲਓ, ਇਹ ਮੰਡੀ ਦੀਆਂ ਤਸਵੀਰਾਂ। ਲੋਕ ਇੱਥੋਂ ਸਬਜ਼ੀ ਲੈਣ ਆਉਂਦੇ ਆ। ਆ ਮੇਰੇ ਹਿਸਾਬ ਨਾਲ ਥੋੜਾ ਹੀ ਹਟਮਾ ਆ। ਆ ਦੇਖੋ, ਲੋਕੀ ਬਾਥਰੂਮ ਕਰਦੇ ਪਏ ਆ। ਕੀ ਇਹ ਜਗ੍ਹਾ ਬਾਥਰੂਮ ਦੀ? ਹਾਂਜੀ ਬਾਬੂ ਜੀ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ? ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ। ਕਿੱਥੋਂ ਆਏ? ਇੱਧਰ ਕੀ ਕਰਕੇ ਆਏ? ਇੱਧਰ ਬਾਥਰੂਮ ਕਰਕੇ ਆਏ? ਇਹ ਬਾਥਰੂਮ ਆ? ਨਹੀਂ, ਭਾਵੇਂ ਜਿੱਦਾਂ ਮਰਜ਼ੀ ਦਾ ਹੈ ਤਾਂ ਮੰਡੀ ਦੇ ਵਿੱਚ ਹੀ ਆ, ਪਰ ਚੰਗਾ ਲੱਗਦਾ? ਤੁਸੀਂ ਆਪ ਦੱਸੋ। ਹਾਂਜੀ, ਤੇ ਕੀ ਕੰਮ ਕਰਦੇ ਤੁਸੀਂ? ਹੈਂ? ਤੁਸੀਂ ਰਿਕਸ਼ਾ ਚਲਾਉਂਦੇ, ਤੁਹਾਨੂੰ ਪਤਾ ਵੀ ਇੱਥੋਂ ਇੱਥੋਂ ਸਬਜ਼ੀ ਸਾਰੀ ਜਾਂਦੀ, ਮੁਸ਼ਕ ਕਿੰਨੀ ਬਦਬੂ ਆਉਂਦੀ। ਸਹੀ ਆ ਗਲਤ ਆ? ਸਹੀ ਆ ਜਾਂ ਗਲਤ ਆ? ਹੈਂ? ਬਿਲਕੁਲ ਸਹੀ ਆ ਬਾਥਰੂਮ ਕਰਨਾ ਇੱਥੇ?
ਚਲੋ ਨਹੀਂ, ਗਲਤੀ ਹੋ ਗਈ।
ਨਹੀਂ, ਸਹੀ ਆ ਜਾਂ ਗਲਤ ਆ, ਪਹਿਲਾਂ ਦੱਸੋ। ਹੈਂ? ਸਹੀ ਆ ਜਾਂ ਗਲਤ ਆ?
ਗਲਤੀ ਆ।
ਇਹ ਗੋਲੀ ਹੈ ਖਰਾ ਫਿਰ ਲੱਗੇਗਾ ਖਰਾ। ਵੀਹ ਰੁਪਏ ਕਿਲੋ ਪਿਆਜ਼।